ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ balachour ਤੋਂ ਸਾਹਮਣੇ ਆ ਰਹੀ ਹੈ, ਜਿਸ ਖਬਰ ਨੇ balachour ਏਰੀਆ ਦੇ ਅੰਦਰ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਹੈ, ਕਿਉਂਕਿ ਇਹ ਮਾਮਲਾ ਕਤਲ ਦੇ ਨਾਲ ਜੁੜਿਆ ਹੋਇਆ ਹੈ। ਦੱਸਿਆ ਜਾ ਰਿਹਾ ਕਿ ਬੀੜੀ ਨੂੰ ਲੈ ਕੇ ਪਹਿਲਾਂ ਦੋ ਜਣਿਆਂ ਵਿਚਕਾਰ ਤਕਰਾਰ ਹੁੰਦੀ ਹੈ। ਮਾਮੂਲੀ ਤਕਰਾਰ ਇੰਨੀ ਵੱਧ ਜਾਂਦੀ ਹੈ ਕਿ ਇੱਕ ਵਿਅਕਤੀ ਦੂਜੇ ਵਿਅਕਤੀ ਨੂੰ ਚਾਕੂ ਮਾਰ ਕੇ ਮੌਤ ਦੇ ਘਾਟ ਉਤਾਰ ਦਿੰਦਾ ਹੈ। police ਨੂੰ ਦਿੱਤੇ ਬਿਆਨਾਂ ਵਿੱਚ ਗੁਰਦੀਪ ਸਿੰਘ ਪੁੱਤਰ ਸੁਰਿੰਦਰ ਵਾਸੀ ਝੱਲੀਆਂ ਕਲਾਂ ਨੇ ਦੱਸਿਆ ਕਿ ਉਹ ਮਜਾਰਾ ਜੱਟਾਂ ਵਿਖੇ ਜਲਾਲਪੁਰੀਆਂ ਦੇ ਫਾਰਮ ਤੇ ਪਸ਼ੂਆਂ ਦੀ ਦੇਖ-ਰੇਖ ਦਾ ਕੰਮ ਕਰਦਾ ਹੈ, ਜੋ ਫਾਰਮ ਹੁਣ ਰੁਲਦੂ ਰਾਮ ਵਾਸੀ ਗਰਲੇ ਬੇਟ ਨੇ ਲੀਜ਼ ਤੇ ਛੇ ਸਾਲਾਂ ਵਾਸਤੇ ਲਿਆ ਹੋਇਆ। ਉਸਨੇ ਦੱਸਿਆ ਕਿ ਉਸ ਫਾਰਮ ਤੇ ਉਹ ਜਾਣੀ ਕਿ ਗੁਰਦੀਪ, ਮੁਕੇਸ਼ ਕੁਮਾਰ ਪੁੱਤਰ ਪਲਟੂ ਰਾਮ ਹਾਲ ਵਾਸੀ ਨਾਨੋਵਾਲ ਬੇਟ ਅਤੇ ਰਾਜੂ ਉਰਫ ਬਹਾਦਰ ਪੁੱਤਰ ਕ੍ਰਿਸ਼ਨ ਪ੍ਰਸਾਦ ਵਾਸੀ ਸਿਲੀਗੁੜੀ ਥਾਣਾ ਸਿਲੀਗੁੜੀ ਵੈਸਟ ਬੰਗਾਲ ਵੀ ਕੰਮ ਕਰਦੇ ਸਨ। ਮਤਲਬ ਗੁਰਦੀਪ ਸਿੰਘ ਦੇ ਨਾਲ ਦੋ ਜਾਣੇ ਹੋਰ ਕੰਮ ਕਰਦੇ ਸਨ, ਮੁਕੇਸ਼ ਕੁਮਾਰ ਤੇ ਰਾਜੂ ਉਰਫ ਬਹਾਦਰ। ਮੁਕੇਸ਼ ਕੁਮਾਰ ਖੇਤੀਬਾੜੀ ਦਾ ਕੰਮ ਦੇਖਦਾ ਸੀ ਤੇ ਬਹਾਦਰ ਉਸ ਦੇ ਨਾਲ ਪਸ਼ੂਆਂ ਦੀ ਦੇਖਰੇਖ ਕਰਦਾ ਸੀ। ਗੁਰਦੀਪ ਸਿੰਘ ਦੇ ਕਹਿਣ ਦੇ ਮੁਤਾਬਕ ਘਟਨਾ ਵਾਲੀ ਰਾਤ ਉਸਨੇ ਮੁਕੇਸ਼ ਕੁਮਾਰ ਅਤੇ ਬਹਾਦਰ ਨੇ ਪਹਿਲਾਂ ਸ਼ਰਾਬ ਪੀਤੀ, ਫਿਰ ਰੋਟੀ ਖਾਧੀ। ਉਸ ਤੋਂ ਬਾਅਦ ਮੁਕੇਸ਼ ਅਤੇ ਬਹਾਦਰ ਦੀ ਆਪਸ ਵਿੱਚ ਬੀੜੀ ਨੂੰ ਲੈ ਕੇ ਪਹਿਲਾਂ ਤਕਰਾਰ ਹੋ ਜਾਂਦੀ ਹੈ। ਇੰਨੇ ਵਿੱਚ ਜਿਹੜਾ ਗੁਰਦੀਪ ਸਿੰਘ ਹੈ ਉਹ ਰੋਟੀ ਖਾਣ ਤੋਂ ਬਾਅਦ ਆਪਣੇ ਭਾਂਡੇ ਬਾਹਰ ਰੱਖਣ ਜਾਂਦਾ ਤੇ ਵਾਪਸ ਆ ਕੇ ਜੋ ਉਹ ਦ੍ਰਿਸ਼ ਦੇਖਦਾ ਹੈ, ਜੋ ਤਸਵੀਰਾਂ ਦੇਖਦਾ ਹੈ, ਉਸ ਦੇ ਹੋਸ਼ ਉੱਡ ਜਾਂਦੇ ਆ। ਉਸ ਦੇ ਕਹਿਣ ਦੇ ਮੁਤਾਬਕ ਰਾਜੂ ਉਰਫ ਬਹਾਦਰ ਮੁਕੇਸ਼ ਦੀ ਛਾਤੀ ਦੇ ਖੱਬੇ ਪਾਸੇ ਚਾਕੂ ਨਾਲ ਉਸ ਸਮੇਂ ਵਾਰ ਕਰ ਰਿਹਾ ਸੀ ਤੇ ਗੁਰਦੀਪ ਸਿੰਘ ਨੇ ਜਦ ਇਹ ਦੇਖਿਆ, ਉਹ ਤਸਵੀਰਾਂ ਉਸ ਦੇ ਹੋਸ਼ ਉਡਾ ਦਿੰਦੀਆਂ ਹਨ। ਉਹ ਕਹਿੰਦਾ ਹੈ ਕਿ ਜਦੋਂ ਵਾਪਸ ਜਾ ਕੇ ਦੇਖਦਾ ਤਾਂ ਰਾਜੂ ਉਰਫ ਬਹਾਦਰ ਮੁਕੇਸ਼ ਦੀ ਛਾਤੀ ਤੇ ਖੱਬੇ ਪਾਸੇ ਚਾਕੂ ਨਾਲ ਵਾਰ ਕਰ ਰਿਹਾ ਸੀਗਾ। ਗੁਰਦੀਪ ਸਿੰਘ ਨੂੰ ਦੇਖ ਕੇ ਰਾਜੂ ਜਿਹੜਾ ਆ ਉਹ ਇੱਕ ਵਾਰ ਘਬਰਾ ਜਾਂਦਾ ਹੈ ਤੇ ਮੁਕੇਸ਼ ਨੂੰ ਛੱਡ ਕੇ ਫਿਰ ਗੁਰਦੀਪ ਸਿੰਘ ਵੱਲ ਭੱਜਦਾ ਹੈ, ਗੁਰਦੀਪ ਸਿੰਘ ਵੱਲ ਵੱਧਦਾ ਹੈ ਤਾਂ ਗੁਰਦੀਪ ਦੀਪ ਮੌਕੇ ਤੇ ਭੱਜ ਕੇ ਆਪਣੀ ਜਾਨ ਬਚਾਉਣ ਵਾਸਤੇ ਕਿੰਨੂਆਂ ਦੇ ਬਾਗ ਦੀ ਲੇਬਰ ਕੋਲ ਪਹੁੰਚਦਾ ਹੈ। ਫਿਰ ਉਹ ਫਾਰਮ ਦੇ ਮਾਲਕ ਰੁਦਲੂ ਸਿੰਘ ਨੂੰ ਫੋਨ ਕਰਦਾ ਹੈ। ਵਾਪਸ ਆ ਕੇ ਜਦੋਂ ਦੇਖਦੇ ਆ ਕਿ ਮੁਕੇਸ਼ ਦੀ ਮੌਤ ਹੋ ਚੁੱਕੀ ਹੁੰਦੀ ਹੈ ਅਤੇ ਬਹਾਦਰ ਅੰਦਰ ਬੈਠਾ ਹੁੰਦਾ, ਜਿਸ ਨੂੰ ਉਹ ਬੰਦ ਕਰ ਦਿੰਦੇ ਆ ਤੇ ਤੁਰੰਤ police ਨੂੰ ਸੂਚਿਤ ਕੀਤਾ ਜਾਂਦਾ ਇਸ ਪੂਰੀ ਘਟਨਾ ਬਾਰੇ ਜਿਹੜੀ ਇਹ ਘਟਨਾ ਹੋਈ ਹੈ। ਮੌਕੇ ਤੇ ਇੰਸਪੈਕਟਰ ਹੇਮੰਤ ਮਲਹੋਤਰਾ ਪਹੁੰਚਦੇ ਆ, ਪਰ ਇੱਥੇ ਬਹੁਤ ਸਾਰੇ ਵੱਡੇ ਸਵਾਲ ਜਿਹੜੇ ਆ ਉਹ ਮ੍ਰਿਤਕ ਦੇ ਭਰਾ ਨੇ ਖੜੇ ਕੀਤੇ ਆ ਔਰ ਉਸਨੇ ਇਹ ਗੱਲ ਆਖੀ ਹੈ ਕਿ ਉਸ ਦੇ ਭਰਾ ਦੇ ਨਾਲ ਕੁਝ ਹੋਰ ਹੋਇਆ ਹੈ, ਉਸ ਦਾ ਮਰਡਰ ਹੋਇਆ ਹੈ। ਉਸਨੇ ਕੀ ਕੀ ਗੱਲ ਆਖੀ, ਪੱਤਰਕਾਰਾਂ ਨਾਲ ਗੱਲਬਾਤ ਕਰਦੇ ਤੁਹਾਨੂੰ ਉਹ ਵੀ ਸੁਣਾਉਂਦੇ ਆ ਤੇ ਨਾਲ ਦੀ ਨਾਲ ਇਹ ਵੀ ਸੁਣਾਵਾਂਗੇ ਕਿ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇੰਸਪੈਕਟਰ ਹੇਮੰਤ ਮਲਹੋਤਰਾ ਉਹਨਾਂ ਨੇ ਕੀ ਵਰਜਨ ਦਿੱਤਾ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਮੇਰਾ ਨਾਮ ਹੈਗਾ ਜੀ ਅਨੁਜ ਚੌਪਾਲ।
ये जो मौत हुई है, ये क्या लगता था तेरा भाई?
ਇਹ ਮੇਰਾ ਛੋਟਾ ਭਰਾ ਸੀਗਾ ਜੀ ਮੁਕੇਸ਼ ਚੌਪਾਲ।
कहाँ के रहने वाले हो आप?
ਅਸੀਂ ਦਰਭੰਗਾ ਬਿਹਾਰ ਦੇ ਰਹਿਣੇ ਵਾਲੇ ਹਾਂ ਜੀ, ਜ਼ਿਲ੍ਹਾ ਮਿਲਕੀ ਸਾਡਾ।
ये कहाँ पे वारदात हुई है ये?
ਇਹ ਵਾਰਦਾਤ ਹੋਈ ਹੈ ਜੀ, ਜੱਟਾਂ ਦੇ ਮਾਜਰੇ ਕੰਮ ਕਰਦਾ ਜੀ ਆਪਣੇ ਉੱਪ- ਉੱਪਰ ਉਹ ਕਿੰਨੂਆਂ ਦੇ ਬਾਗ ਦੇ ਲਾਲੂ ਦਾ ਫਾਰਮ ਆ ਕੋਈ ਸਾਡੇ ਘਰਲੂ ਪਿੰਡ ਵਾਲੇ ਦਾ।
हम्म।
ਉੱਥੇ ਡੇਢ ਮਹੀਨਾ ਹੋ ਗਿਆ ਜੀ ਇਹਨੂੰ ਲੱਗੇ ਨੂੰ।
ਹੂੰ
ਡੇਢ ਮਹੀਨਾ ਲੱਗੇ ਨੂੰ ਜੀ। ਵੀਹ ਤਰੀਕ ਨੂੰ, ਉੱਨੀ ਤਰੀਕ ਨੂੰ ਇਹ ਘਰੇ ਆਇਆ ਸੀਗਾ ਪੈਸੇ ਦੇਣ। ਵੀਹ ਨੂੰ ਸਾਡੇ ਘਰ ਦੇ ਗਏ ਪਿੰਡ, ਵਿਆਹ ਸੀਗਾ ਸਾਡੇ ਚਾਚੇ ਦੇ ਮੁੰਡੇ ਦਾ।
ਹੂੰ
ਤੇ ਵੀਹ ਤੋਂ ਬਾਅਦ ਜੀ ਮੈਂ ਵੀਹ ਤਰੀਕ ਨੂੰ ਸ਼ਾਮੀ ਮੈਂ ਫੋਨ ਲਾਇਆ, ਫੋਨ ਨਹੀਂ ਚੱਕਿਆ ਜੀ। ਫਿਰ ਦੂਜੇ ਦਿਨ ਲਾਇਆ, ਯਾਨੀ ਮੈਂ ਤਿੰਨ ਚਾਰ ਦਿਨ ਲਾਉਂਦਾ ਰਿਹਾ, ਫਿਰ ਇਹਨੇ ਫੋਨ ਨਹੀਂ ਚੱਕਿਆ। ਮੈਂ ਕਿਹਾ ਚਲੋ ਜੀ ਹੁਣ ਇਹ ਕੋਈ ਕੰਮ ਕੁਮ ਕਰਦਾ ਹੋਣਾ ਤਾਂ ਕਰਕੇ ਨਹੀਂ ਚੱਕਦਾ ਆ। ਫਿਰ ਸਵੇਰੇ ਜੀ ਮੈਨੂੰ ਪਿੰਡ ਦੇ ਬੰਦੇ, ਸਾਡੇ ਬੰਦੇ ਦਾ ਫੋਨ ਆਇਆ ਵੀ ਤੇਰਾ ਭਰਾ ਨੂੰ ਕੋਈ ਗੱਲਬਾਤ ਹੋ ਗਈ ਆ, ਵੀ ਫੋਨ ਕਰ। ਮੈਂ ਕਿਹਾ ਯਾਰ ਉਹ ਤਾਂ ਫੋਨ ਮੈਂ ਤਿੰਨ ਦਿਨ ਚਾਰ ਦਿਨ ਤੋਂ ਲਾਉਂਦਾ, ਚੱਕਦਾ ਨਹੀਂ ਹੈਗਾ। ਤੇ ਫਿਰ ਮੈਂ ਕੀਤਾ ਜੀ ਆੜ੍ਹਤੀ ਆਪਣਾ ਹੈਗਾ ਸੁਨਿੰਦਰ ਜੀ, ਉਹ ਨਾਲ ਗੱਲਬਾਤ ਹੋਈ। ਕਹਿੰਦਾ ਉੱਥੇ ਜਿਹੜੇ ਲਾਲੂ ਕੋ ਕੰਮ ਕਰਦੇ ਸੀਗੇ, ਆਪਸ 'ਚ ਬੰਦੇ ਨਾ ਦੋਵੇਂ ਲੜ ਪਏ, ਕਹਿੰਦਾ ਉਹਨੇ ਨੇਪਾਲੀ ਨੇ ਤੇਰੇ ਭਰਾ ਦੇ ਛੁਰਾ ਮਾਰਤਾ ਜੀ।
ਹੂੰ
ਹੁਣ ਛੁਰਾ ਇੱਦਾਂ ਮਾਰਤਾ, ਜਾਂ ਛੁਰਾ ਮਾਰਿਆ ਜਾਂ ਮੇਰਾ ਭਰਾ ਮਰਿਆ, ਤੁਸੀਂ ਮੈਨੂੰ ਰਾਤੀ ਦੱਸ ਦੇ।
ਹੂੰ
ਲਾਲੂ ਮੈਨੂੰ ਕਈ ਵਾਰੀ ਮਿਲ ਕੇ ਜਾਂਦਾ, ਪਰ ਉਹ ਆੜ੍ਹਤੀਆ ਵੀ ਜਾਣਦਾ, ਸਭ ਜਾਣਦੇ ਆ, ਮੈਨੂੰ ਕਾਹਤੇ ਨਹੀਂ ਦੱਸਿਆ ਜੀ ਤੁਸੀਂ? ਨਾ ਤੀਜੇ ਬੰਦੇ ਨੇ ਤੁਸੀਂ ਬਿਆਨ ਲੈ ਕੇ ਥਾਣੇ ਦਾਰੂ, ਕਹਿੰਦਾ ਲਾਲੂ ਕਹਿੰਦਾ ਵੀ ਥਾਣੇ ਇੱਥੇ ਪੈਗ ਲਾ ਲਿਆ, ਕਹਿੰਦਾ ਦੱਬ ਜੇ ਬੋਤਲ ਪਈ ਸੀਗੀ, ਫਿਰ ਤੁਸੀਂ ਇਹਨੂੰ ਮੁੜ ਕੇ ਉੱਥੇ ਛੱਡ ਆਂਦਾ ਜੀ। ਇਹ ਦੱਸੋ ਜੀ ਕਿਹੜਾ ਇਨਸਾਫ ਹੈ?
ਹੂੰ
ਸਾਨੂੰ ਇਨਸਾਫ ਚਾਹੀਦਾ। ਇਹਦੇ ਵਿੱਚ ਜੀ ਸਾਡੇ ਮੇਰੇ ਭਰਾ ਦਾ ਹੋਇਆ ਜੀ ਮਰਡਰ।
ਤੁਸੀਂ ਆਪਣੇ ਭਰਾ ਨੂੰ ਲਾਸ਼ ਦੇਖੀ ਹੁਣ?
ਲਾਸ਼ ਮੈਨੂੰ ਹਜੇ ਨਹੀਂ ਦੇਖੀ ਜੀ ਮੈਂ।
ਦਿਖਾਈ ਨਹੀਂ ਹਲੇ?
ਨਹੀਂ, ਹਜੇ ਨਹੀਂ ਦਿਖਾਈ ਜੀ।
ਕੋਈ ਜ਼ਖਮ ਦੇਖਿਆ ਹਲੇ? ਕੋਈ ਕੁਛ ਨਹੀਂ ਦਿਖਾ ਲਿਆ ਨਹੀਂ ਹੈਗਾ?
ਹਜੇ ਕੋਈ ਜ਼ਖਮ ਨਹੀਂ ਦੇਖਿਆ ਜੀ, ਨਹੀਂ ਦਿਖਾ ਲਿਆ ਜੀ।
ਇਹ ਕਿਹਨੇ ਤੁਹਾਨੂੰ ਦੱਸਿਆ ਕਿ ਲੈ ਵੀ ਹਾਂ ਵੀ ਚਾਕੂ ਮਾਰਿਆ ਤੇ ਕਿੱਥੇ ਲਾਸ਼ ਪਈ ਹੈ, ਕਿਹਨੇ ਦੱਸਿਆ ਹੁਣ?
ਇਹ ਸਾਡੇ ਗੱਲ ਹੋਈ ਆ ਆਪਣੇ ਆੜ੍ਹਤੀ ਹੈ ਗਰਲੋ ਦਾ ਸੁਨਿੰਦਰ, ਉਹਦੇ ਨਾਲ ਹੋਈ ਹੈ ਜੀ।
ਹੂੰ
ਕੋਲ ਦੋ ਕੋਲ ਜੋੜ ਕੇ ਕਿਸੇ ਮੁੰਡੇ ਦੇ, ਜਿੱਦਾਂ ਉਹਦਾ ਠੇਕੇਦਾਰ ਨੇ ਜੋ ਕੋਲ ਜੋੜ ਕੇ ਦੱਸਿਆ, ਉਹਨੇ ਦੱਸਿਆ ਵੀ ਤੇਰੇ ਭਰਾ ਦੇ ਚਾਕੂ ਮਾਰ ਕੇ ਨੇਪਾਲੀ ਨੇ, ਲੜਾਈ ਹੋ ਗਈ, ਕਹਿੰਦਾ ਫਿਰ ਉਹਨੇ ਮਾਰਤਾ।
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹ ਹੋਇਆ ਮਰਡਰ, ਇਹ ਕੋਈ ਲੜਾਈ ਝਗੜੇ ਦਾ ਮਰਡਰ ਦੂਆ ਨਹੀਂ ਹੈਗਾ। ਇਹਦਾ ਇਹਨਾਂ ਨੇ ਮਾਰਿਆ ਵਾ, ਕਿਆ ਕਿੱਦਾਂ ਮਾਰਿਆ ਵਾ, ਹੁਣ ਤਾਂ ਇਹਨਾਂ ਨੂੰ ਪਤਾ ਹੋਊਗਾ। ਸਾਨੂੰ ਇਨਸਾਫ ਚਾਹੀਦਾ ਜੀ ਬਸ। ਅਸੀਂ ਕੰਮ ਕਰਨ ਲਈ ਭੇਜਿਆ ਤਾਂ ਮੁੰਡਾ, ਕਿਤੇ ਮਰਨ ਲਈ ਥੋੜ੍ਹੀ ਭੇਜਿਆ ਤਾ ਜੀ।
ਹਾਂਜੀ ਸਰ, ਜਿਹੜਾ ਇਹ ਮਰਡਰ ਹੋਇਆ ਇਸ ਦੇ ਬਾਰੇ ਜਾਣਕਾਰੀ ਦਿਓ।
ਸਰ, ਇਹ ਨਾ ਸਾਨੂੰ ਅ, ਮੇਰੀ ਨਾਈਟ ਪੈਟਰੋਲਿੰਗ ਸੀ ਸਾਡੀ ਤੇ ਰਾਤ ਨੂੰ ਦੇਰ ਰਾਤ ਸਾਨੂੰ ਇਤਲਾਹ ਦਿੱਤੀ ਆ ਕਿ ਗੁਰਦੀਪ ਸਿੰਘ ਸਨ of Surinder Singh ਵਾਸੀ ਝੱਲੀਆਂ ਕਲਾਂ, ਇਹ ਆਪਣੇ ਰੁਲਦਾ ਸਿੰਘ ਦੇ ਸਨ of ਸੇਵਾ ਸਿੰਘ ਦੇ ਅ, ਜਿਹੜਾ ਹੈਗਾ ਮਾਜਰਾ ਜੱਟਾਂ ਵਿੱਚ ਫਾਰਮ ਹੈ, ਉੱਥੇ ਅ, ਮੱਝਾਂ ਮੁੱਝਾਂ ਦਾ ਕੰਮ ਜੋ ਕਰਦੇ ਨੇ, ਮੱਝਾਂ ਮੁੱਝਾਂ ਦੇ ਉਹਦਾ ਕੰਮ ਕਰਦੇ ਨੇ, ਖੇਤੀਬਾੜੀ ਦਾ ਉਹਦਾ ਕਰਿੰਦੇ ਨੇ ਉਹਦੇ। ਤੇ ਇਹਨਾਂ ਨੇ ਦੱਸਿਆ ਵੀ ਉੱਥੇ ਅਸੀਂ ਅੱਜ ਰਾਤ ਨੂੰ ਅਸੀਂ ਬੈਠੇ ਸੀ ਤੇ ਇੱਕ ਜਿਹੜਾ ਅ, ਰਾਜੂ ਗੁਰਮ ਏਲਿਸ ਬਹਾਦਰ ਹੈ, ਇਹ ਉੱਥੇ ਸਾਡੇ ਨਾਲ ਕੰਮ ਕਰਦਾ। ਇਹਦੀ ਕਿਹਾ ਸੁਣੀ ਹੋ ਗਈ, ਮਾਈਨਰ ਜੀ ਗੱਲ, ਬੀੜੀ ਬੂੜੀ ਲਈ ਇਹ ਖਾਂਦੇ ਪੀਂਦੇ ਸ਼ਰਾਬ ਪੀਤੀ ਸੀਗੀ, ਤਾਂ ਇਹਨੇ ਚਾਕੂ ਮਾਰਤਾ ਉਹਦੇ, ਜਿਹਦੀ ਉੱਥੇ ਤੋਂ ਮੌਤ ਹੋ ਗਈ ਉਹਦੀ।
ਕਿੱਥੇ ਮਾਰਿਆ ਸੀਗਾ ਚਾਕੂ ਸਰ?
ਉਹਦੇ ਉਹਦੇ ਆਪਣੇ ਵੱਲੋਂ ਤਾਂ ਰਾਈਟ ਇੱਧਰ ਰਾਈਟ ਇੱਥੇ ਲੱਗਿਆ ਉਹਦੇ, ਅਚਾਨਕ ਅਗਰੈਸਿਵ ਹੋ ਕੇ ਮਾਰਿਆ ਜਦੋਂ, ਤਾਂ ਉਹਦੇ ਇੱਧਰ ਹਾਰਟ ਦੇ ਕੋਲ ਲੱਗਿਆ ਤੇ ਜਿਹਦੇ ਕਰਕੇ ਉਹਦੀ ਮੌਤ ਹੋ ਗਈ ਹੈ। ਮੁਕੇਸ਼ ਜਿਹੜਾ ਹੈਗਾ ਮਰਨ ਵਾਲਾ ਮ੍ਰਿਤਕ ਮੁਕੇਸ਼ ਕੁਮਾਰ ਏਲਿਸ ਰਾਜੂ ਹੈ, ਸਨ of Paltu Ram, ਇਹ ਨਾ- ਨਾ- ਨਾਨੋਵਾਲ ਬੇਟ, ਥਾਣਾ ਸਦਰ ਬ- balachour ਤੇ ਰਹਿ ਰਿਹਾ, ਪੈਂਤੀ ਸਾਲ ਉਮਰ ਹੈ ਜੀ।
ਪਿੱਛੇ ਦਾ ਕਿੱਥੇ ਰਹਿਣ ਵਾਲਾ ਸੀ?
ਪਿੱਛੇ ਦਾ ਇੱਧਰ ਭੰਗਾ ਬਿਹਾਰ ਹੈ ਜੀ।
ਤੇ ਹੁਣ ਅਗਲੀ ਕਾਰਵਾਈ ਕੀ ਹੋ ਰਹੀ ਹੈ ਜੀ?
ਬਸ ਜੀ, ਇਹਨੂੰ ਅਰੈਸਟ ਕਰ ਰਹੇ ਹਾਂ ਜੀ ਜਲਦੀ। ਅਸੀਂ ਟੀਮਾਂ ਬਣਾਤੀਆਂ ਆਪਣੀਆਂ ਤੇ ਇਹਦਾ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਜਲਦੀ ਤੋਂ ਜਲਦੀ ਇਹਨੂੰ ਅਹ, ਗ੍ਰਿਫਤਾਰ ਕਰਾਂਗੇ।
ਹੂੰ ਪੋਸਟਮਾਰਟਮ ਕਰਵਾਉਣ ਲਈ ਕਿੱਥੇ ਰੱਖੀ ਲਾਸ਼?
ਪੋਸਟਮਾਰਟਮ ਲਈ ਇਹਨਾਂ ਦਾ ਅਸੀਂ ਉੱਥੇ balachour ਸਿਵਲ ਹਸਪੀਟਲ ਭੇਜੀ ਹੈ ਜੀ। ਉੱਥੇ ਡਾਕਟਰ ਦਾ ਬੋਰਡ ਬੈਠਣਾ, ਉਹਨਾਂ ਬੋਰਡ ਤੋਂ ਅਸੀਂ ਇਹਦਾ ਪੋਸਟਮਾਰਟਮ ਕਰਾ ਕੇ ਹਵਾਲੇ ਵਾਰਸਾਂ ਕਰਾਂਗੇ।